ਤਰਲਿਆਂ ਦਾ ਤੇਰੇ ਉੱਤੇ ਜਾਲ ਉਹ ਮਾਂ ਮੇਰੀ ਕਾਲੀ ਦੇ। ਆ ਕੁੰਡਲਾਂ ਵਾਲੇ ਵਾਲ ਉਹ ਮਾਂ ਮੇਰੀ ਕਾਲੀ ਦੇ, ਓ ਕੁੰਡਲਾਂ ਵਾਲੇ ਵਾਲ ਉਹ ਮਾਂ ਮੇਰੀ ਕਾਲੀ ਦੇ।
ਆ ਘਰ ਤੋਂ ਉਰਲੇ ਪਾਸੇ ਚਰਸਤਾ ਪੈਂਦਾ। ਹੈਲੋ, ਚਰਸਤਾ ਲੰਘ ਕੇ ਆਸ ਪਾਸੇ ਦੁਕਾਨਾਂ ਤੇ ਐਸ ਪਾਸੇ ਗਲੀ ਵੜ ਗਈ। ਵੜਾ ਇੱਧਰ ਨੂੰ।
ਉਹ ਗਲੀਆਂ ਗੁਲੀਆਂ ਟੱਪਦੀਆਂ ਆਉਂਦੀਆਂ, ਉਹ ਦੋਨੇ ਭੈਣਾਂ ਨੱਚਦੀਆਂ ਆਉਂਦੀਆਂ। ਉਹ ਗਲੀਆਂ ਗੁਲੀਆਂ ਟੱਪਦੀਆਂ ਆਉਂਦੀਆਂ, ਦੋਨੇ ਭੈਣਾਂ ਨੱਚਦੀਆਂ ਆਉਂਦੀਆਂ।
ਇੱਧਰ ਮੁੜ ਕੇ ਅੱਗੇ ਜਾ ਕੇ ਐ ਮੋੜ ਬਣ ਗਿਆ। ਹੈਲੋ, ਐ ਮੁੜ ਕੇ ਫੇਰ ਐ ਮੋੜ ਬਣ ਗਿਆ। ਮੁੜ ਜਾ ਇੱਧਰ ਨੂੰ।
ਓ ਗਲੀਆਂ ਗੁਲੀਆਂ ਟੱਪਦੀਆਂ ਆਉਂਦੀਆਂ, ਦੋਹੇ ਭੈਣਾਂ ਨੱਚਦੀਆਂ ਆਉਂਦੀਆਂ। ਸਿੱਟਾ ਤਰਲਿਆਂ ਦਾ ਤੇਰੇ ਉੱਤੇ ਜਾਣ ਉਹ ਮਾਂ ਮੇਰੀ ਕਾਲੀ ਦੇ।
ਬੋਲ ਬਾਬਾ ਤੇਰਾ ਸੱਚੇ ਦਰਬਾਰ ਕੀ। ਥੋੜਾ ਜਿਹਾ ਗਾਂਹ ਜਾ ਕੇ ਬਸਤੀ ਸ਼ੁਰੂ ਹੋ ਗਈ ਆਪਣੇ ਵਾਲੀ। ਹੈਲੋ, ਇੱਥੇ ਚੁੰਡ ਤੇ ਦੁਕਾਨ ਹੈਗੀ ਹੈ? ਹੈ ਆਪਣੇ ਘਰ ਇਸ ਪਾਸੇ ਆ, ਆ ਭੀੜੀ ਜੀ ਗਲੀ 'ਚ ਹੈ। ਔਖਾ ਲੰਘੇਗਾ, ਵੜ ਜਾ ਭਰਾ ਭੀੜੀ ਗਲੀ 'ਚ ਫਿਰ। ਇੱਥੇ ਦੂਜੀ ਥਾਂ ਘਰ ਲਿਆ ਸੀ ਤੇ ਬਜ਼ੁਰਗਾਂ ਦਾ ਕਿੱਥੇ ਸੀ? ਹੈ ਪਹਿਲਾਂ ਕੋਈ ਹੋਰ ਕਿੱਥੇ ਘਰ ਸੀ? ਐਂ ਕਹਿ ਮੇਰੀ ਪੁੱਛ ਪੁੱਛ ਧੋਫਾ ਧਾਫਾ ਨਹੀਂ ਹੁੰਦੀ ਹੈ। ਇੱਥੇ ਦੂਜੀ ਥਾਂ ਘਰ ਲਿਆ ਹੈ। ਕੋਈ ਟਾਈਮ ਸੀ ਚੜਾਈ ਸੀ ਤੇਰੀ ਬੋਲ ਹੈ, ਆਪਦੀ ਮਰਜ਼ੀ ਦਾ ਮਾਲਕ ਸੀ ਤੂੰ, ਜੋ ਮਨ ਚਾਹੁੰਦਾ ਸੀ ਕਰਦਾ ਸੀ। ਇਹੋ ਜਿਹਾ ਕੰਮ ਨਹੀਂ ਜਿਹੜਾ ਤੂੰ ਕੀਤਾ ਨਹੀਂ। ਬੋਲ, ਉਹ ਤੂਤੀ ਵੱਜਦੀ ਸੀ ਤੇਰੀ ਹੈ। ਹੁਣ ਤੂੰ ਆਹ ਪੁੱਛਦਾ ਵੀ ਤੇਰੀ ਤੂਤੀ ਖਰਾਬ ਕਿਉਂ ਹੋ ਗਈ ਹੈ? ਕਿਆ
ਹੋ ਕਰ ਮੇਰਿਆਂ ਵਿੱਚ ਕਿੱਥੇ ਰਹਿ ਗਿਆ ਵੇ, ਤੂਤੀ ਮੇਰੀ ਚ ਕਹਿੰਦਾ ਪਾਣੀ ਪੈ ਗਿਆ। ਉਹ ਵੱਜਦੀ ਵੇ ਤਾਰ ਤੇਰੇ ਢੋਲ ਦੀ ਹੁੰਦੀ ਸੀ, ਲਾ ਢਿੰਗੜ ਡਿੰਗੜ ਘਟਕ ਡਿੰਗੜ ਘਟਕ। ਉਹ ਵੱਜਦੀ ਵੇ ਤਾਲ ਤੇਰੇ ਢੋਲ ਦੀ ਹੁੰਦੀ ਸੀ, ਉਦੋਂ ਦੂਰ ਦੂਰ ਤੱਕ ਤੂਤੀ ਬੋਲਦੀ ਹੁੰਦੀ ਸੀ।
ਜਦੋਂ ਚੜ੍ਹਾਈ ਸੀਗੀ ਤੇ ਲੱਖਾਂ ਦੇ ਘਾਟੇ ਝੱਲੇ ਤੂੰ, ਕੋਈ ਗੱਲ ਹੀ ਨਹੀਂ।
ਝੱਲੇ ਆ ਜੀ।
ਤੇ ਝੱਲੇ ਵੀ ਲੋਕਾਂ ਪਿੱਛੇ ਆ।
ਹਾਂਜੀ।
ਬੋਲ। ਓਏ ਘਰ ਦੇ ਵੀ ਅੱਕ ਗਏ ਸੀ, ਕੁੜੀ ਹੁੰਦੀ ਵਿਆਹ ਕੇ ਸਿਆਪਾ ਨੇੜ ਦਿੰਦੇ।
ਹਾਂਜੀ।
ਬੋਲ। ਓਏ ਕਹਿੰਦਾ ਓਏ ਇਹੋ ਜੀ ਨੌਬਤ ਆ ਗਈ ਸੀ, ਘਰੋਂ ਭੱਜਣ ਵਾਲਾ ਕੰਮ ਹੋ ਗਿਆ ਸੀ ਤੇਰਾ।
ਹੋ ਗਿਆ ਸੀ।
ਓਏ ਜਿੱਥੇ ਗੱਲ ਕਿਤੇ ਹੋਰ ਬਣਦੀ ਸੀ, ਨਾ ਪਹਿਲਾਂ ਹੁੰਦਾ ਸੀ ਤੇਰਾ। ਹਾਂ ਕਿਆ?
ਉਹ ਤੇਰਿਆਂ ਦਰਾਂ ਤੇ ਅਸੀਂ ਚੱਲ ਆ ਗਏ, ਦਿਲ ਸਾਡਾ ਹੋਇਆ ਬਸ ਬਾਗੋ ਬਾਗ ਜੀ। ਐਵੇਂ ਤਾਂ ਨੀ ਲੋਕ ਬਾਬਾ ਬਾਬਾ ਆਖਦੇ, ਮੂਸੇ ਵਾਲੇ ਜਿੰਨੀ ਆ ਚੜਾਈ ਸਾਧ ਦੀ। ਓਏ ਐਵੇਂ ਤਾਂ ਨੀ ਲੋਕ ਬਾਬਾ ਬਾਬਾ ਆਖਦੇ, ਮੂਸੇ ਵਾਲੇ ਜਿੰਨੀ ਆ ਚੜਾਈ ਸਾਧ ਦੀ।
ਜਮਾਂ ਨਹੀਂ ਸੀ ਮੁੜਦਾ ਇਸ ਰਾਹ ਤੋਂ ਤੂੰ। ਉਹ ਕੋਈ ਚੱਕਰ ਪੈ ਗਿਆ ਸੀ ਤੈਨੂੰ, ਠੋਕਰ ਵੱਜ ਗਈ, ਫੇਰ ਮੁੜਿਆ। ਬੋਲ। ਹੈ ਜਿਹੜਾ ਤੂੰ ਚੜ੍ਹਾਈ ਚ ਰਹਿੰਦਾ ਸੀ ਪੂਰੀ ਚ, ਉਹ ਠੋਕਰ ਵੱਜ ਗਈ ਸੀ, ਠੋਕਰ ਹੈ। ਫੇਰ ਇਹੋ ਜੀ ਤੂਤੀ ਖਰਾਬ ਹੋਈ, ਮੁੜ ਕੇ ਵੱਜੀ ਨਹੀਂ। ਬੋਲ। ਲੱਖਾਂ ਕੋਸ਼ਿਸ਼ਾਂ ਕਰ ਲਈਆਂ, ਉਹ ਯਾਰੀ ਬਾਬਿਆਂ ਨਾਲ ਪਾ ਕੇ ਵੀ ਵੇਖ ਲਈ ਹੈ, ਉਹ ਪਰ ਤੇਰੀ ਗੱਲ ਨਹੀਂ ਦੱਸੀ ਕਿਸੇ ਨੇ ਤੈਨੂੰ ਹੈ। ਤੂੰ ਅੱਧੋ ਜਿਆਦੇ ਬਾਬਾ ਤਾਂ ਆਪ ਬਣ ਗਿਆ ਬਾਬੇ ਨਾਲ ਰਹਿ ਰਹਿ ਕੇ। ਹੈਲੋ ਕਿਆ?
ਉਹ ਭਾੜਿਆਂ ਦੇ ਵਹਿਮ ਅਸੀਂ ਕੱਢ ਕੇ ਵਿਖਾਏ, ਤੇ ਵੱਡੇ ਵੱਡੇ ਸੱਪ ਅਸੀਂ ਝੋਲੇ ਵਿੱਚ ਪਾਏ।
ਫਿਰ ਖਰਾਬ ਹੁੰਦਾ ਹੁੰਦਾ ਹੋ ਹੀ ਗਿਆ। ਬੋਲੋ। ਹੁਣ ਗੱਲ ਆ ਗਈ ਸੀ, ਮੈਂ ਬ੍ਰੇਕ ਲਾਤੀ। ਮੈਨੂੰ ਪਹਿਲਾਂ ਜਾਣਦਾ, ਮੈਨੂੰ ਪਹਿਲਾਂ ਜਾਣਦਾ, ਉਹ ਨਹੀਂ ਜਾਣਦਾ। ਇੱਥੇ ਤੇਰੀ ਮੁੱਖ ਮੰਤਰੀ ਜਿੰਨੀ ਟੌਰ ਹੈ, ਇਵੇਂ ਹੈ। ਕਿੱਥੇ ਹੁੰਦੀ ਮੁੱਖ ਮੰਤਰੀ ਜਿੰਨੀ ਟੌਰ ਬੰਦੇ ਦੀ? ਹੈ ਜਿੱਥੇ ਬੰਦੇ ਨੂੰ ਲੋਕ ਬਾਈ ਬਾਈ ਕਹਿੰਦੇ ਹੁਣ, ਉੱਥੇ ਪੂਰੀ ਗੱਲਬਾਤ ਹੁੰਦੀ ਹੈ। ਹੈ ਇੱਥੇ ਤੈਨੂੰ ਕਹਿੰਦੇ ਸੀਗੇ, ਇੱਥੇ ਕੋਈ ਸੀਗੀ? ਉਰਾ ਦੱਸਾਂ।
ਖੜੀ ਵਾਲੇ ਮੈਂ ਇੱਕ ਇੱਕ ਮੈਂ ਵਜਾ ਨਾ, ਦੋ ਮਿੰਟ ਸਵਾਦ ਲੈਣ ਦੇ ਮੈਨੂੰ। ਤੇ ਬਾਈ ਬਾਈ ਕਹਿੰਦੇ ਤੇ ਤੂੰ ਸਾਡੇ ਕੋਲ, ਅਸੀਂ ਤੇਰੇ ਜੇਠ ਲੱਗਦੇ, ਸਭ ਸੰਗ ਮੰਗਦਾ ਤੂੰ। ਹਾਂ, ਇਹ ਤਾਂ ਫਿਰ ਐਂ ਦੱਸਦਾ ਜੇ ਜੇ ਸਿੱਧਾ ਨਾ ਮੰਨੇ ਤਾਂ।
ਕਾਰੋਬਾਰ ਵੀ ਰੁੜ ਗਿਆ ਹੈ। ਉਹ ਠੇਕੇਦਾਰ ਠੇਕੇਦਾਰ ਹੁੰਦੀ ਸੀਗੀ ਹੈ, ਤੇ ਹੁਣ ਜੀ ਨਹੀਂ ਲੱਗਦਾ ਕੰਮ 'ਚ, ਮਨ ਉਦਾਸ ਹੋਇਆ ਪਿਆ। ਬੋਲ ਓਏ, ਐਂ ਜੀ ਕਰਦਾ ਆਪਦੇ ਘਰ ਨੂੰ ਆਪ ਅੱਗ ਲਾ ਦੇ ਤੂੰ। ਬੋਲ ਹੈ। ਤੇ ਇੱਕ ਦਿਨ ਮਨ ਬਣਾ ਵੀ ਲਿਆ ਸੀ ਵੀ ਸਾਰਾ ਕੁਝ ਫੂਕ ਦਿਆਂ ਮੈਂ, ਹੈ ਵੀ ਸਾਰਾ ਕੁਝ ਫੂਕ ਕੇ ਤੇ ਆਪ ਝੂਟਾ ਲੈ ਲਾਂ। ਝੂਟਾ ਕਾਹਦੇ ਤੇ ਭਵਾਂ, ਤੈਨੂੰ ਵੀ ਕਿਹੜਾ ਪਤਾ ਨਹੀਂ। ਦੂਜਾ ਝੂਟਾ ਕਿਹਾ ਜਿਹੜਾ ਥੱਲੇ ਨਿਕਲ ਜਾਂਦੇ ਪੈਰ ਐਂ ਹੀ ਹੋ ਜਾਂਦਾ। ਬਣ ਗਿਆ ਸੀ ਮਨ ਹੈ ਕਿਆ?
ਕਈ ਸ਼ਰਧਾ ਰੱਖਦੇ ਨੇ ਤੇਰੇ ਵੇ ਡੇਰੇ ਤੇ, ਕਈ ਖੁਸ਼ੀ ਬਥੇਰੇ ਆ, ਕਈ ਮੱਚਦੇ ਤੇਰੇ ਤੇ।
ਪਹਿਲਾਂ ਤਾਂ ਇਹ ਚੜ੍ਹਾਈ ਕਿੱਧਰ ਗਈ? ਦੂਜਾ ਸਵਾਲ ਕਹਿੰਦਾ ਓਏ ਤਨੋਂ ਮਨੋਂ ਸੇਵਾ ਕੀਤੀ ਆਪਦੇ ਸਾਰੇ ਪਰਿਵਾਰ ਦੀ। ਬੋਲ ਹੈ, ਉਹ ਜਿਨ੍ਹਾਂ ਨੇ ਜੰਮਿਆ ਉਹ ਵੀ ਵੈਰੀ ਤੇ ਜਿਨ੍ਹਾਂ ਨੂੰ ਜੰਮਿਆ ਉਹ ਵੀ ਵੈਰੀ। ਬੋਲ। ਦੂਜਾ ਸਵਾਲ ਆਹਾ, ਹੁਣ ਇਹ ਪੁੱਛਦਾ ਕਿਉਂ ਬਣ ਗਿਆ ਹੈ? ਤੇ ਤੀਜਾ ਖੱਖੜੀ ਪਾੜਦੀ ਵੇਖੀ ਕਦੇ ਹੈ? ਕਦੇ ਖੜ ਜਾ ਯਾਰ, ਦੂਜੂ ਸਮਝਾਉਣਾ, ਕੇਲੇ ਚੱਕਣੇ ਪੈਣਗੇ। ਖੜ ਜਾ। ਹੁਣ ਆ ਇਕੱਠੇ ਐ ਫੜੀਆਂ, ਜਦੋਂ ਉਹ ਪਾਸੇ ਹੋ ਜਾਂਦਾ ਫਿਰ ਦੁੱਖ ਆਉਂਦਾ। ਤੀਜਾ ਆਹ ਹੀ ਆ।
ਕਾਫੇ ਰੁੱਸ ਗਏ, ਰੁੱਸ ਗਏ, ਕਾਹਦੇ ਰੁੱਸ ਗਏ ਨੇ ਫਕੀਰ ਪਿਆਰੇ?
ਉਹ ਲੱਗਦਾ ਨੀ ਜੀ ਜੱਗ ਤੇ।
ਤੂੰ ਮੇਰਾ ਭਾਈਆਂ ਛੋਟਾ, ਵਿਛੋੜੇ ਵਾਂਗੂ ਵਿਛੋੜੇ ਪੈ ਗਏ। ਬੋਲ, ਉਹ ਪੈ ਗਏ ਬਿਨਾਂ ਗੱਲ ਤੋਂ, ਉਹ ਪੈ ਗਏ ਲੋਕਾਂ ਪਿੱਛੇ। ਹੈ ਕੁਝ ਸਾਡੇ ਵੱਲੋਂ ਹੋਈਆਂ, ਕੁਝ ਲੋਕਾਂ ਨੇ ਜੋੜਤੀਆਂ। ਹੈ ਤੂੰ ਆਪਦੀ ਥਾਂ ਤੇ ਖੜਾ ਸੀ ਤੇ ਉਹਨਾਂ ਨੂੰ ਉਂਗਲ ਲੈ ਗਈ ਪੱਟ ਕੇ। ਬੋਲ, ਹੈ ਰੋਕਿਆ ਸੀ ਵੀ ਤੇ ਆਹ ਘਰੇ ਕੰਮ ਹੋਊਗਾ ਤੂੰ। ਬੋਲ, ਉਹ ਇਸ ਗੱਲ ਪਿੱਛੇ ਕਲੇਸ਼ ਵੀ ਹੋ ਗਿਆ ਸੀ ਤੇ ਗਲਤ ਤੈਨੂੰ ਕੀਤਾ ਸੀ। ਹੈ ਕਿਆ
ਹੋ ਦਰ ਤੇਰੇ ਵੱਲ ਫਕਰਾ ਵੇ ਅਸੀਂ ਮਾਰਾਂ ਮੋੜਤੀਆਂ, ਕੁਝ ਸਾਡੇ ਪੈਰੋਂ ਹੋਈਆਂ, ਕੁਝ ਲੋਕਾਂ ਨੇ ਜੋੜਤੀਆਂ।
ਹੁਣ ਗੱਲ ਪੜਦੇ ਜਾਂ ਮੈਂ ਖੋਲਦਾ ਨਹੀਂ, ਤੈਨੂੰ ਪਤਾ ਨਹੀਂ ਸੀ ਵੀ ਆਹ ਦਿਨ ਵੇਖਣੇ ਪੈਣਗੇ। ਬੋਲ, ਹੈ ਜਿਹੜਾ ਬੰਦਾ ਸਾਹਾਂ 'ਚ ਸਾਹ ਲੈਂਦਾ ਸੀਗਾ ਨਾ, ਤੇ ਹੁਣ ਕਹਿੰਦਾ ਤੂੰ ਕੌਣ ਤੇ ਮੈਂ ਕੌਣ, ਝਾਕਦਾ ਹੀ ਨਹੀਂ ਤੇਰੇ ਲਈ ਵੀ ਤੇਰੇ ਵਰਗੇ ਤਾਂ ਵੀਹ ਫਿਰਦੇ ਆ। ਹੈਲੋ, ਹੈ ਤੇ ਤੇਰਾ ਇਹ ਮਨ ਹੁਣ ਤਿੰਨ ਗਿਣਾ ਦੇਣਾ ਤੈਨੂੰ ਵੀ ਤੂੰ ਕੋਡੇ ਕਰਨਾ। ਬੋਲ, ਵੀ ਤੈਨੂੰ ਕੋਈ ਮਿਲਿਆ ਨਹੀਂ ਬੰਸ ਜਿਹੜਾ ਕੋਡੇ ਕਰ ਦੇਵੇ। ਹੈਂ ਤੇ ਜੇ ਕੋਡੇ ਨਾ ਹੋਏ ਤੇ ਤੂੰ ਇਹ ਸੋਚਾ ਵੀ ਮੈਂ ਦੁਨੀਆ ਤੇ ਰਹਿਣਾ ਨਹੀਂ। ਇਹੀ ਹੈ ਕਿਉਂ ਬਰਾੜਾ? ਦੋ ਜਣਿਆਂ ਵਿੱਚ ਮਾੜਾ ਹੁੰਦਾ, ਅੜਿਆ ਫਾਨਾ ਤੀਜੇ ਦਾ। ਇਵੇਂ ਹੋਇਆ ਹੈ? ਓਏ ਜਿਉਂਦਾ ਜਾਗਦਾ ਵੈਰੀ ਬਣ ਗਿਆ ਤੇਰਾ। ਕਿਆ
ਸਾਧ ਮੇਰਾ ਕੁੜੇ ਮਰ ਮਰ ਜਿਉਂਦਾ, ਖਰੀਆਂ ਗੱਲਾਂ ਪੱਟ ਲਿਆਉਂਦਾ।
ਮਨ ਨਾ ਭੈੜਾ ਕਰ, ਹੁਣ ਖੜ ਜਾ ਦਿਲ ਧਰ ਕੇ। ਤੇਰੇ ਨਾਲ ਧੋਖੇ ਵਾਂਗੂ ਧੋਖਾ ਹੋ ਗਿਆ, ਉਹ ਤੇਰੇ ਨਾਲ ਖਾ ਕੇ ਤੇਰੇ ਪਿੱਠ 'ਚ ਛੁਰਾ ਖਬੋਤਾ ਓਏ। ਹੈ ਬੰਦਾ ਤੂੰ ਵੀ ਮਾੜਾ ਹੀ ਹੈ ਨਾ, ਚੰਗਾ ਨਹੀਂਗਾ। ਕਹਿ ਲੋ ਕਹਿੰਦਾ ਲੈ ਬੀਜੇ ਪੇੜ ਬਾਬੂਲ ਕਾ ਤੋ ਆਮ ਕਹਾਂ ਸੇ ਪਾਏ। ਇੰਨੀ ਆਜ਼ਾਦੀ ਵੀ ਮਾੜੀ ਹੁੰਦੀ ਹੈ ਪੁੱਤ ਜਿੰਨੇ ਤੂੰ ਦੇ ਰੱਖੀ ਹੈ। ਹੈਲੋ, ਇੰਨਾ ਯਕੀਨ ਵੀ ਮਾੜਾ ਜਿੰਨਾ ਤੂੰ ਕੀਤਾ, ਉਹ ਇੰਨਾ ਧਿਜਣਾ ਵੀ ਮਾੜਾ ਜਿੰਨਾ ਤੂੰ ਧਿਜ ਗਿਆ ਦੋਵਾਂ ਤੇ। ਬੋਲ ਓਏ, ਸਾਰਾ ਘਰ ਹੀ ਉੱਤੇ ਛੱਡਣ ਵਾਲੀ ਗੱਲ ਕਰਤੀ ਸੀਗੀ। ਹੈ ਪਰ ਸਾਹ ਲਿਆ ਅਗਲੇ ਨੇ। ਹਾਂ ਕਹਿ
ਆਵੀਂ ਦਰ ਤੇਰੇ ਦੀ ਬਣ ਜਾ ਗੋਲੀ, ਪੈਰ ਜੁੱਤੀ ਨਾ ਪਾਵਾਂ। ਵੇ ਦਰ ਤੇਰੇ ਦੀ ਬਣ ਜਾ ਗੋਲੀ, ਪੈਰ ਜੁੱਤੀ ਨਾ ਪਾਵਾਂ।
ਐਵੇਂ ਆ ਨਾ? ਬੋਲ, ਕਿੰਨੇ ਘੰਟੇ ਤਜਰਬਾ ਵੇਖਣਾ ਤੂੰ ਦੱਸ।
ਮੈਨੂੰ ਵੈਸੇ ਉਮੀਦ ਨਹੀਂ ਸੀ ਵੀ ਬਾਈ ਆਏ ਹੱਥ ਕਰ ਜੂਗਾ। ਮੈਨੂੰ ਤੇ ਸੁੱਖੇ ਬਾਬੇ ਨੂੰ ਤਾਂ ਲੈ ਕੇ ਹੀ ਬਹਿ ਗਿਆ ਸੀਗਾ ਪਤੰਦਰ। ਸੱਚੀ ਗੱਲ ਹੈ। ਨਹੀਂ ਨਹੀਂ, ਇਧਰ ਗੱਲ ਹੋਰ ਹੈ, ਇਧਰ ਪਤਾ ਹੀ ਹੋਰ ਆ ਗੱਲ, ਗੱਲ ਤਾਂ ਹੋਰ ਹੋਣੀ ਹੈ। ਇਹ ਤਾਂ ਜਿੰਨਾ ਚਿਰ ਇਹਨੂੰ ਰੋਕਿਆ ਨਾ ਤੂੰ ਖੜਦਾ, ਹਜੇ ਤੱਕ ਪੋਤੜਿਆਂ ਤੱਕ ਜਾਊ ਇਹ। ਬੰਦਾ ਬਹੁਤ ਵਧੀਆ, ਇੱਕ ਵਾਰੀ ਤਾੜੀ ਲਾ ਦਿਓ।
ਹੁਣ ਇੱਕ ਗੱਲ ਹੋਰ ਦੱਸ ਮੈਨੂੰ, ਪਰਦੇ ਜੀ ਪੁੱਛੂੰਗਾ ਵੀ ਯਾਰ ਮੈਂ ਸਾਹਮਣੇ ਨਹੀਂ ਪੁੱਛਦਾ, ਤੂੰ ਬੰਦਾ ਹੁਣ ਨਾ
ਤੇਰੇ ਵਾਂਗੂ ਫਕਰਾ ਮੈਂ ਅਸੀਂ ਦੁੱਖ ਸੁੱਖ ਤੇਰਾ ਸਹਿ ਨਹੀਂ ਸਕਦੇ ਵੇ, ਹੋਰਾਂ ਦੀ ਗੱਦੀ ਤੇ ਜਾ ਕੇ ਬਹਿ ਨਹੀਂ ਸਕਦੇ। ਜੀਓ।
ਉਹ ਤੇ ਚੱਲ। ਹੁਣ ਇਹਨੇ ਪੁੱਛ ਵੀ ਜਿਹੜੀ ਗੱਲ ਇਹਨੂੰ ਹੁਣ ਦੱਸੀ, ਕਿਸੇ ਬਾਬੇ ਨੇ ਦੱਸੀ ਤੂੰ ਪਹਿਲਾਂ?
ਮੈਨੂੰ ਕੋਲੇ ਆਉਣ ਦੇ।
ਆ ਜਾ ਬਣਾ ਜੱਫੀ ਵਾਲਾ।
ਨਹੀਂ ਨਹੀਂ, ਵਧੀਆ ਗੱਲ ਹੈ। ਚਲੋ ਗੱਲ ਦਿਲ ਦੀ ਹੋਵੇ ਤਾਂ ਗੱਲ ਬਹੁਤ ਵਧੀਆ ਹੁੰਦੀ ਹੈ, ਹਨਾ।
ਪੁੱਛਣੀ ਚਾਹੁੰਦਾ ਸੀ ਉਹੀ ਸੀ ਗੱਲ, ਸਹੀ ਹੈ ਜੀ। ਨਹੀਂ, ਉਹ ਤਾਂ ਪਤਾ ਹੀ ਹੈ ਜੀ, ਤੁਸੀਂ ਕਰਦੇ ਵੀ ਨਹੀਂ।
ਆ ਪੰਦਰਵੀਂ ਡੱਬੀ ਫੂਕਤੀ ਸਿਗਰਟਾਂ ਦੀ ਅਸੀਂ, ਹਜੇ ਵੀ ਸਹੀ ਨਾ ਹੋਊ ਕੰਮ।
ਨਾ ਤਾਂ ਪਤਾ ਹੀ ਹੈ ਜੀ ਤੁਹਾਨੂੰ, ਕਹਿਣ ਹੀ ਨਹੀਂ ਦਿੰਦੇ ਆ।
ਆ ਜਾਓ ਬਈ।
ਹੁਣ ਇੱਕ ਗੱਲ ਹੋਰ ਦੱਸਦਾ ਤੈਨੂੰ ਮੈਂ, ਹੁਣ ਕਰੰਟ ਕੱਢਣ ਵਾਲੀ ਗੱਲ ਦੱਸਦਾ ਜਮਾਂ, ਉਹ ਦੱਸੂਗਾ ਮਾਈਕ 'ਚ। ਆਪਾਂ ਫੇਸ ਟੂ ਫੇਸ ਪਹਿਲੀ ਵਾਰੀ ਮਿਲੇ ਨਾ ਇੱਥੇ, ਤੈਨੂੰ ਬਾਈ ਬਾਈ ਕਿਉਂ ਕਹਿੰਦੇ ਮੈਂ ਤੇਰੇ ਕੰਨ 'ਚ ਦੱਸਦਾ ਹੈ। ਹੁਣ ਤੂੰ ਕਿਹਾ ਉਹ ਗੱਲ ਹੋਰ ਕਿਤੇ ਹੈ, ਇਹਦੀ ਫੋਟੋ ਤਾਂ ਨਹੀਂ ਆਉਂਦੀ ਵਿੱਚ? ਹਾਂ, ਨਹੀਂ ਘੇਰਦੇਗੇ, ਆਪਣੀ ਦੋਵਾਂ ਦੀ ਰੇਂਜ 'ਚ ਹੈ, ਉਹਨਾਂ ਨੂੰ ਤਾਂ ਆਪਾਂ ਟਿਕਾ ਸਕਦੇ ਆ। ਹੁਣ ਇਹ ਪੁੱਛ ਵੀ ਆਪਣੇ ਪਿੰਡ ਕੀ ਹੈ ਇਹਦਾ? ਆਹੀ ਪੁੱਛਣਾ ਵੀ ਉਧਰ ਕੀ ਹੈ।
ਸਾਡੇ ਪਿੰਡ ਕੀ ਹੈ? ਸਹੁਰੇ ਆ ਸਾਡੇ ਪਿੰਡ। ਆਪਣਾ ਵੀ ਕੱਢਤਾ ਨਾ, ਸਹੁਰੇ ਆ ਸਾਡੇ ਪਿੰਡ। ਚਲੋ ਸਾਡਾ ਰਿਸ਼ਤੇਦਾਰ ਹੈ, ਪਰ ਜਿਹੜਾ ਰਿਸ਼ਤੇਦਾਰ ਖਰਾਬ ਕਰੇ ਅਸੀਂ ਉਹਨੂੰ ਛੋਟਾ ਬਣਾ ਲੈਨੇ ਹੁੰਦੇ ਆ। ਚੱਲ ਕੋਈ ਗੱਲ ਨਹੀਂ।
ਉਹ ਜਿਹੜੀ ਦੂਜੀ ਬਾਈ ਬਾਈ ਹੁੰਦੀ ਸੀ, ਇਹ ਮੇਰੇ ਪਿੰਡ ਹੁੰਦੀ ਸੀ ਤੈਨੂੰ ਅੱਛਾ।
ਉਹ ਤੇਰਿਆਂ ਦਾਰਾਂ ਦੇ ਮੂਹਰੇ ਹੱਥ ਜੋੜ ਕੇ, ਹੱਥ ਜੋੜ ਹੱਥ ਜੋੜ ਅਸੀਂ ਆ ਖੜੇ ਓਏ, ਕਿਤੇ ਵਹਿਮ ਚ ਨਾ ਰਹਿ ਜੀ। ਟੇਢਾ ਟੇਢਾ ਝਾਕਣੋਂ ਹਟਾਏ ਆ ਵਾਲੇ ਓਏ, ਕਿਤੇ ਵਹਿਮ ਚ ਨਾ ਰਹਿ ਜੀ। ਟੇਢਾ ਟੇਢਾ ਝਾਕਣੋਂ ਹਟਾਏ ਆ ਵਾਲੇ ਓਏ, ਕਿਤੇ ਵਹਿਮ ਚ ਨਾ ਰਹਿ ਜੀ। ਉਹ ਕੈਸਾ ਹੁਕਮ ਵਜਾਵਾਂ ਵੇ ਸੱਦੀ ਹੋਈ ਫੱਕਰਾਂ ਦੀ। ਹਾਂ ਹਾਂ,
ਗੱਲ ਦਿਲ ਚ ਆਹੀ ਸੀ ਹੈ। ਤੇ ਜੇ ਹੁਣ ਇਹ ਕਹਾਣੀ ਮੈਂ ਕਰਦਿਆਂ ਲੋਟ, ਸਾਡੇ ਪਿੰਡ ਤੈਨੂੰ ਬਾਈ ਬਾਈ ਕਹਿੰਦੇ ਤੇ ਮੈਨੂੰ ਤੇ ਬਰਾੜ ਨੂੰ ਬਾਬਾ ਬਾਬਾ ਹੀ ਕਹਿੰਦੇ ਸਾਰੇ। ਜੇ ਹੁਣ ਕੰਮ ਹੋ ਜਾਏ ਸੈੱਟ, ਕਹਾਣੀ ਹੋ ਜਾਏ ਲੋਟ, ਹੋ ਜਾਏ ਇੱਕ ਹਫ਼ਤੇ ਦੀ, ਫੇਰ ਬੋਲ ਹੈ ਤੇ ਆਈਂ ਦੀਵਾਨ ਲਾਉਂ ਬਾਬੇ ਦਾ ਹੈ। ਬੋਲ, ਮਨਜ਼ੂਰ ਹੈ? ਪੱਕੀ ਗੱਲ ਹੈ? ਲਾਉਂਗਾ ਉਹਦੇ ਜਿੱਦੇ ਛਾਣ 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 ਹੋਈ ਜਾਂਦੀ ਹੋਈ ਹੈ, ਉਹਦੇ ਦਾ ਹੱਕ ਬਣਦਾ। ਕਿਉਂ ਬਰਾੜਾ ਹੈ? ਤੇ ਇੱਕ ਮੇਰੇ ਉਂਗਲ ਦੇ ਖੁਰਕਣ ਲੱਗ ਜਾ, ਉਹਦਾ ਕੇਸ ਆ ਜਾਏਗਾ। ਕਰ ਦੇਗਾ? ਤੇ ਕਹੋ ਫਿਰ।
ਫਰਕ ਕਰ ਦੂੰਗਾ ਕਹਿੰਦਾ।
ਯੋ
ਲੈ ਸਰਦਾਰਾ, ਮੇਰੇ ਨਾਲ ਬਹਿ ਕੇ ਕਰ ਲਈ ਗੱਲ ਹੈ, ਮੇਰੇ ਨਾਲ ਬਹਿ ਕੇ ਕਰ ਲਈ ਗੱਲ ਤੇ ਤੈਨੂੰ ਦੱਸੂਗਾ ਕੀ ਕਰਨਾ ਤੇ ਹਫ਼ਤੇ 'ਚ ਕੰਮ ਬਰੀ। ਪਰ ਮੇਰੀ ਪੁੱਛ ਨਹੀਂ ਨਿਬੜੀ ਹਜੇ। ਇਹਨੇ ਇੱਕ ਸਾਥ ਦੱਸਿਆ ਸੀ ਤੈਨੂੰ, ਉਹ ਗੱਲ ਮੇਰੀ ਵਿੱਚ ਪਈ ਹੈ ਤੇ ਜਿੰਨੀ ਗੱਲ ਵਿੱਚ ਰਹੇ ਮੈਨੂੰ ਨਹੀਂ ਸਵਾਦ ਆਉਂਦਾ ਉਹਨਾਂ ਚਿਰ। ਇਹ ਤਾਂ ਤੇਰੇ ਦਿਲ ਦੀ ਗੱਲ ਸੀ, ਹੁਣ ਮੇਰੇ ਦਿਲ ਦੀ ਗੱਲ ਇਹ ਆ, ਉਹ ਰਾਤ ਨੂੰ ਇੱਕ ਨਾਂ ਪੁੱਛਣਾ
ਦਿਲ ਜਾ ਮੇਰਾ ਖੁੱਸੀ ਜਾਂਦਾ ਨੀ, ਕੰਨ ਵਿੱਚ ਗੱਲਾਂ ਪੁੱਛੀ ਜਾਂਦਾ। ਪਈ ਜਾਂਦੀ ਆ ਲੱਤ ਚ ਖੱਲੀ, ਕੱਲੀ ਕੱਲੀ ਗੱਲ ਦੀ ਕਰਾਉਂਦਾ ਤਸੱਲੀ।
ਜਿਹੜਾ ਮੁੜ ਮੁੜ ਕੇ ਬੰਦਾ ਪੁੱਛਦਾ ਸੀ ਤੂੰ ਕੌਣ ਹੈ, ਹੈ ਕੋਈ ਨਾਂ ਦੱਸਿਆ ਕਿਆ ਹੈਗਾ? ਉੱਚੀ ਕਿਆ ਫਿਰ ਕਿਆ ਹੈਗਾ ਕਿਆ?
ਉਹ ਬੱਲੇ ਉਹ ਤੇਰੇ।
ਇਹ ਵੀ ਕਹਿੰਦਾ ਸੀ ਬਗਾਨਾ, ਤੂੰ ਵੀ ਕਹਿੰਦਾ ਸੀ ਬਗਾਨਾ, ਉਹ ਜਮਾ ਬਗਾਨਾ ਹੈ। ਓਏ ਕਹਿੰਦਾ ਜੱਟ ਆ ਮੈਂ, ਓਏ ਹੈਗਾ ਕਿਆ?
ਵੇ ਦਰ ਤੇਰੇ ਦੀ ਬਣ ਗਈ ਗੋਲੀ, ਨੰਗੇ ਪੈਰੀ ਆਵਾਂ। ਯੋ
ਇਹ ਵੀ ਸੈੱਟ ਹੋ ਜਾਊਗਾ ਹੁਣ। ਹੋਰਿਆ ਕਲੀਅਰ, ਕੁਐਸਚਨ ਕਲੀਅਰ ਹੋ ਗਿਆ ਨਾ? ਹੈ ਮੇਰੀ ਆਦਤ ਆ, ਮੈਂ ਤਾਂ ਨਾਂ ਨੂੰ ਤਾਂ ਨਾਂ ਕਰਕੇ ਤਾਂ ਮੇਰਾ ਨਾਂ ਬਣਿਆ। ਨਹੀਂ ਨਹੀਂ ਕਲੀਅਰ ਹੋਣਾ ਚਾਹੀਦਾ। ਨਾਂ ਦੱਸਿਆ ਠੀਕ ਹੈ, ਮਾਲਕ ਕਰੂ ਕਿਰਪਾ ਪੁੱਤਰੋ, ਕੰਮ ਹੋ ਜੂ ਸੈੱਟ। ਹੁਣ ਜ਼ੋਰ ਲਵਾਤਾ ਬਹੁਤ ਤੂੰ ਹੈ ਤੇ ਉਸ ਹਿਸਾਬ ਨਾਲ ਮੱਥਾ ਟੇਕਦੇ ਇਹਨੂੰ। ਕੋਈ ਨਹੀਂ ਟੇਕ ਨਾ ਪੁੱਛ ਕੱਢਣ ਚ ਧਾਰ ਤੇ ਨਾ ਮੱਥਾ ਟੇਕਣ ਚ ਧਾਰ। ਗੂਗਲ ਪੇ ਬੋਲ ਨੰਬਰ ਦਾ ਉਹਦਾ ਉਹਦਾ ਬਰਾੜ ਸਾਹਿਬ ਦਾ ਨੰਬਰ ਅਠਾਨਵੇਂ ਸੱਤ ਸੌ ਵੀਹ। ਕਿਸੇ ਨੇ ਕੋਈ ਪ੍ਰੋਗਰਾਮ ਲਵਾਉਣਾ ਭਾਈ, ਕੋਈ ਬਾਬਾ ਜੀ ਦਾ ਦੀਵਾਨ ਕਰਾਉਣਾ, ਖਾੜਾ ਲਵਾਉਣਾ, ਭੋਗਾਂ ਵਾਲੇ ਗਾਣੇ ਵੀ ਆਉਂਦੇ ਆ ਇਹਨੂੰ। ਅਠਾਨਵੇਂ ਸੱਤ ਸੌ ਵੀਹ ਉੱਨੀ ਚਾਰ ਇਕਹੱਤਰ, ਕਿਸੇ ਨੂੰ ਲੋੜ ਹੋ ਤਾਂ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਵੀਹ ਉੱਨੀ ਚਾਰ ਸੌ ਇਕਹੱਤਰ। ਠੀਕ ਹੈ ਬਰਾੜ ਸਾਹਿਬ? ਹੈ ਹਲੇ ਹੁਣ ਕਰਾ ਲਾ, ਕਿੰਨੇ ਕਰਾਉਣੇ ਇਹਦੇ ਕੋਲ?
ਉਹ ਛੇਤੀ ਕਰਦੇ ਭਰਾਵਾ, ਮੇਰਾ ਪੱਤਰਾ ਨਾ ਕਿਤੇ ਚੱਕ ਲੈ। ਕੱਢੋ ਮੋਬਾਈਲ ਕਿੱਥੇ ਆ ਗਨਮੈਨ ਵੀ।